ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲੀ ਖਬਰ ਅੱਜ ਦੀ ਐਡਵਾਂਸ ਪੋਲਿੰਗ ਦਾ ਜਿਹੜਾ ਪਹਿਲਾ ਦਿਨ ਆ, ਉਹ ਸ਼ੁਰੂ ਹੋਇਆ ਜੀ।
ਬਿਲਕੁਲ ਜੀ, 28 ਅਪ੍ਰੈਲ ਨੂੰ ਫਾਈਨਲ ਚੋਣ ਦਾ ਦਿਨ ਆ ਤੇ ਅੱਜ ਪਹਿਲਾ ਦਿਨ ਆ ਜਿਹੜੀਆਂ ਡਿਬੇਟ ਤੋਂ ਬਾਅਦ ਜਦੋਂ ਐਡਵਾਂਸ ਪੋਲਿੰਗ ਸ਼ੁਰੂ ਹੋ ਗਈ ਆ। ਤੇ ਅੱਜ ਕਿਉਂਕਿ ਈਸਟਰ ਦੀਆਂ ਛੁੱਟੀਆਂ ਕਰਕੇ ਜਿਹੜਾ ਆ ਉਹ ਕਾਫੀ ਲੋਕਾਂ ਦੀ ਚਹਿਲ ਪਹਿਲ ਆ ਜਿਹੜੇ ਪੋਲਿੰਗ ਸਟੇਸ਼ਨ ਆ, ਤੇ ਪੋਲਿੰਗ ਸਟੇਸ਼ਨ ਕਹਿੰਦੇ ਆ ਕਿ ਸਾਰੇ ਲਗਭਗ ਭਰੇ ਹੋਏ ਆ ਤੇ ਲੋਕੀ ਅਗਾਊਂ ਵੋਟਾਂ ਪਾ ਕੇ ਜਿਹੜੇ ਆ ਉਹ ਲੰਬੀਆਂ ਲਾਈਨਾਂ 'ਚ ਖੜੇ ਆ ਵੋਟ ਪਾਉਣ ਲਈ। ਤੇ ਕਿਉਂਕਿ ਮੌਸਮ ਵੀ ਅੱਜ ਵਧੀਆ, ਥੋੜੀ ਠੰਡੀ ਠੰਡੀ ਧੁੱਪ ਵੀ ਆ ਤੇ ਬਸੰਤ ਦੁਪਹਿਰ ਦੀ ਆਪਣੀ ਤਰ੍ਹਾਂ ਦੀ ਆ, ਵੋਟ ਪਾਉਣ ਲਈ ਲੋਕੀ ਕਹਿੰਦੇ ਆ ਕਿ 40-45 ਮਿੰਟ ਵੀ ਵੇਟ ਕਰਨ ਨੂੰ ਲਾਈਨਾਂ 'ਚ ਲੱਗੇ ਹੋਏ ਆ। ਹਾਲਾਂਕਿ ਇੱਥੇ ਤੁਹਾਨੂੰ ਪਤਾ ਪਾਪੂਲੇਸ਼ਨ ਘੱਟ ਆ ਤੇ ਬਹੁਤੀਆਂ ਲਾਈਨਾਂ ਨਹੀਂ ਲੱਗਦੀਆਂ। ਕਈ ਵਾਰ ਤੇ ਫਾਈਨਲ ਵੋਟ ਵਾਲੇ ਦਿਨ ਵੀ ਤੁਸੀਂ ਜਾਂਦੇ ਹੋ ਤੇ ਕੋਈ ਵੀ ਨਹੀਂ ਹੁੰਦਾ, ਫਟਾਫਟ ਵੋਟ ਪਾ ਕੇ ਆ ਜਾਂਦੇ ਹੋ। ਸੋ ਜਿਹੜੇ ਵੋਟਾਂ ਪਾਉਣ ਆਏ ਲੋਕ ਆ, ਜਦੋਂ ਉਹਨਾਂ ਨੂੰ ਪੱਤਰਕਾਰ ਮਿਲਦੇ ਆ, ਜਾ ਕੇ ਪੁੱਛਦੇ ਆ, ਤੇ ਬਹੁਤ ਸਾਰੇ ਲੋਕ ਇਹ ਮਹਿਸੂਸ ਕਰ ਰਹੇ ਆ ਕਿ ਇਹ ਜਿਹੜਾ ਵੋਟਾਂ ਨੇ ਇਸ ਵਾਰ ਦੀਆਂ, ਇਹ ਵੱਖਰੀ ਤਰ੍ਹਾਂ ਦੀਆਂ ਨੇ ਤੇ ਵੋਟ ਪਾਉਣਾ ਯਕੀਨੀ ਬਣਾ ਰਹੇ ਆ ਬਹੁਤ ਸਾਰੇ ਲੋਕ ਤੇ ਇਹਨੂੰ ਬੜਾ ਮਹੱਤਵਪੂਰਨ ਉਹ ਕਹਿੰਦੇ ਕਿ ਆਲਰੇਡੀ ਮਹੱਤਵਪੂਰਨ ਹੁੰਦਾ ਚੋਣਾਂ ਦਾ ਕੰਮ, ਪਰ ਇਸ ਵਾਰ ਕੁਝ ਵੱਖਰਾ ਆ। ਤੇ ਉਹ ਲੋਕ ਇਹ ਮਹਿਸੂਸ ਕਰਦੇ ਆ ਕਿ ਅਸੀਂ ਉਹ ਦੇਸ਼ ਬਣਾ ਕੇ ਰੱਖਣਾ ਚਾਹੁੰਦੇ ਆ ਜਿਹੜਾ ਅਸੀਂ ਚਾਹੁੰਦੇ ਆ। ਕੈਨੇਡੀਅਨ ਨੂੰ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਜਿਹੜੇ ਹਾਲੀਆ ਕੰਮ ਨੇ ਤੇ ਜਿਹੜੇ ਉਹਨਾਂ ਦੇ ਬਿਆਨ ਆਏ ਆ, ਜਿੱਦਾਂ ਦੀਆਂ ਧਮਕੀਆਂ ਆਈਆਂ ਨੇ, ਇਸ ਕਰਕੇ ਉਹਨਾਂ ਨੂੰ ਐ ਲੱਗਦਾ ਕਿ ਇਸ ਵਾਰ ਦੀ ਚੋਣ ਜਿਹੜੀ ਆ ਕੁਝ ਵੱਖਰੀ ਆ। ਤੇ ਵੋਟਾਂ ਪਾਉਣ ਆਏ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਖੈਰ ਵੋਟਾਂ ਤੇ ਹਮੇਸ਼ਾ ਹੀ ਮਹੱਤਵਪੂਰਨ ਹੁੰਦੀਆਂ ਨੇ, ਪਰ ਖਾਸ ਮਾਮਲੇ ਵਿੱਚ ਇਹ ਹੁਣ ਬਹੁਤ ਮਹੱਤਵਪੂਰਨ ਹੋ ਗਈਆਂ ਕਿਉਂਕਿ ਦੇਸ਼ ਦਾ ਭਵਿੱਖ ਤੈਅ ਹੋਣ ਵਾਲਾ ਹੈ। ਤੇ ਪੱਤਰਕਾਰ ਕਹਿੰਦੇ ਕਿ ਅਸੀਂ ਬਹੁਤ ਸਾਰੇ ਲੋਕਾਂ ਨੂੰ ਵੇਖਿਆ ਜੋ ਪਹਿਲੀ ਵਾਰ ਵੋਟਾਂ ਪਾਉਣ ਆਏ ਸੀ ਤੇ ਬੜਾ ਉਹਨਾਂ ਨੂੰ ਉਤਸ਼ਾਹ ਸੀਗਾ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਪਹਿਲਾਂ ਕਦੀ ਵੀ ਵੋਟ ਨਹੀਂ ਪਾਈ ਤੇ ਇੱਥੋਂ ਤੱਕ ਕਿ ਉਹ ਲੋਕ ਜਿਹੜੇ ਇੱਕ ਦੂਜੇ ਨਾਲ ਸਹਿਮਤ ਵੀ ਨਹੀਂ ਆ, ਤੇ ਉਹ ਕਹਿੰਦੇ ਕਿ ਜਦੋਂ ਅਸੀਂ ਲਾਈਨ 'ਚ ਖੜਿਆਂ ਨਾਲ ਗੱਲਬਾਤ ਵੀ ਕਰ ਰਹੇ ਸੀਗੇ ਤੇ ਸਾਰੇ ਆਪੋ ਆਪਣੀ ਗੱਲ ਤੇ ਕਰ ਰਹੇ ਸੀਗੇ, ਪਰ ਭਾਵੇਂ ਉਹਨਾਂ ਦੇ ਵਿਚਾਰ ਨਹੀਂ ਸੀ ਰਲਦੇ, ਪਰ ਇੱਕ ਦੂਜੇ ਨੂੰ ਉਹ ਕੱਟ ਨਹੀਂ ਸੀ ਰਹੇ। ਲੋਕਾਂ 'ਚ ਇਸ ਤਰ੍ਹਾਂ ਦਾ ਉਤਸ਼ਾਹ ਹੈ ਵੀ ਵੋਟ ਪਾਉਣੀ ਜ਼ਰੂਰੀ ਆ, ਜਿਹੜਾ ਵੀ ਤੁਹਾਡਾ ਕੈਂਡੀਡੇਟ ਉਹਨੂੰ ਪਾਓ ਤੇ ਦੇਸ਼ ਦਾ ਭਵਿੱਖ ਜਿਹੜਾ ਉਹ ਤਾਂ ਹੀ ਬਚੂਗਾ ਜੇ ਅਸੀਂ ਚੰਗੀ ਲੀਡਰਸ਼ਿਪ ਚੁਣ ਕੇ ਭੇਜਾਂਗੇ ਤਾਂ।
ਜੀ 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 ਬਿਲਕੁਲ। ਸੋ ਅਗਲੀ ਗੱਲ ਕਰੀਏ, ਕੈਨੇਡਾ ਦੇ ਅੰਟਾਰੀਓ ਦੇ ਹੈਮਿਲਟਨ ਦੇ ਵਿੱਚ ਇੱਕ ਭਾਰਤੀ Punjab ਦੀ ਕੁੜੀ ਦੇ ਗੋਲੀ ਲੱਗੀ ਹੈ ਤੇ ਉਸ ਦੀ ਮੌਤ ਹੋ ਗਈ।
ਇਹ ਅੰਦਰ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਧੁੰਦਾ ਪਿੰਡ ਦੀ ਲੜਕੀ ਸੀਗੀ, ਛੋਟੀ ਉਮਰ ਦੀ, ਤੇ ਉਹ ਵਿਚਾਰੀ ਬੱਸ ਸਟੈਂਡ ਤੇ ਖੜੀ ਇਸ ਚੱਕਰ 'ਚ ਫਸ ਗਈ। ਉਹ ਇੱਕ ਗੱਡੀ 'ਚੋਂ ਦੂਜੀ ਗੱਡੀ ਦੇ ਉੱਤੇ ਕਿਸੇ ਨੇ ਫਾਇਰਿੰਗ ਕੀਤੀ ਤੇ ਬੱਸ ਸਟਾਪ ਤੇ ਖੜੀ ਸੀ ਆਪਣੇ ਕੰਮ ਤੇ ਜਾਣ ਲਈ। ਤੇ ਹਰਸਿਮਰਤ ਰੰਧਾਵਾ ਸੀ ਇਸ ਕੁੜੀ ਦਾ ਨਾਂ। ਤੇ ਇਹ ਵਿਚਾਰੀ ਬੱਸ ਸਟੈਂਡ ਤੇ ਖੜੀ, ਉਹਨਾਂ ਦੀ ਗੋਲੀਬਾਰੀ ਦੇ ਵਿਚਕਾਰ ਆ ਫਸੀ ਤੇ ਪੁਲਿਸ ਨੇ ਕਹਿਣਾ ਹੈ ਕਿ ਦੋ ਗੱਡੀਆਂ 'ਚ ਬੈਠੇ ਲੋਕਾਂ ਦੇ ਵਿਚਕਾਰ ਗੋਲਾਬਾਰੀ ਹੋ ਰਹੀ ਸੀ, ਚੱਲਦੀ ਗੱਡੀਆਂ 'ਚ ਮਤਲਬ।
ਜੀ।
ਤੇ ਉਸੇ ਦੌਰਾਨ ਇੱਕ ਗੋਲੀ ਇਹਨੂੰ ਹਰਸਿਮਰਤ ਨੂੰ ਜਾ ਕੇ ਵੱਜ ਗਈ ਤੇ ਉਹਦੇ ਛਾਤੀ 'ਚ ਗੋਲੀ ਲੱਗੀ ਆ, ਉੱਥੇ ਹੀ ਉਹਦੀ ਮੌਤ ਹੋ ਗਈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਆ। ਸੋ 21 ਸਾਲਾਂ ਦੀ ਕੁੜੀ ਸੀ ਹਰਸਿਮਰਤ ਰੰਧਾਵਾ।
ਜੀ।
ਤੇ ਜਿਵੇਂ ਮੈਂ ਦੱਸਿਆ, ਧੁੰਦਾ ਪਿੰਡ ਦੀ ਰਹਿਣ ਵਾਲੀ ਸੀ। ਉੱਥੇ ਉਹਦੇ ਘਰ ਬੜਾ ਸੋਗ ਜਿਹੜਾ ਵਾ, ਉਹਦਾ ਭਰਾ ਦੇ ਬਿਆਨ ਆ ਰਹੇ ਆ, ਹੋਰ ਲੋਕਾਂ ਦੇ ਬਿਆਨ ਆ ਰਹੇ ਆ ਕਿ ਬੜੀ ਅੱਛੀ ਲੜਕੀ ਸੀ ਇਹ ਤੇ ਉਹਨਾਂ ਨੂੰ ਇਦਾਂ ਦੀ ਉਮੀਦ ਨਹੀਂ ਸੀ। ਵੈਸੇ ਉਹ ਕਹਿੰਦੇ ਆਉਣਾ ਵੀ ਨਹੀਂ ਸੀ ਚਾਹੁੰਦੀ ਇੱਥੇ, ਤੇ ਕਿਉਂਕਿ ਚੱਲ ਰਿਹਾ ਮਾਹੌਲ ਹੈ ਤੇ ਫਿਰ ਉਹਨੂੰ ਇੱਥੇ ਆਉਣਾ ਹੀ ਪਿਆ। ਪਰ ਲੋਕੀ ਉਹਦੇ ਪਰਿਵਾਰ ਇਸ ਕਹਿ ਰਿਹਾ ਸੀ ਕਿ ਉਹ ਕਹਿੰਦੀ ਕਿ ਮੈਂ ਪੜ੍ਹਾਈ ਮੁਕੰਮਲ ਕਰਕੇ ਵਾਪਸ ਆਉਣਾ ਚਾਹੂੰਗੀ, ਪਰ ਉਹਨੂੰ ਕੁਦਰਤ ਨੇ ਇਹ ਮੌਕਾ ਜਿਹੜਾ ਉਹ ਨਹੀਂ ਦਿੱਤਾ।
ਬਿਲਕੁਲ, ਸੋ ਬਹੁਤ ਦੁਖਦਾਈ ਖਬਰ ਹੈ। ਸੋ ਅਗਲੀ ਖਬਰ ਵੱਲ ਵਧਦੇ ਹਾਂ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਹੋਰਾਂ ਨੇ ਸ਼ਨੀਚਰਵਾਰ ਨੂੰ ਈਸਾਈ ਤਿਉਹਾਰ ਈਸਟਰ ਦੇ ਕਾਰਨ ਯੂਕਰੇਨ ਯੁੱਧ ਦੇ ਵਿੱਚ ਜੰਗਬੰਦੀ ਦਾ ਐਲਾਨ ਕੀਤਾ ਜੀ।
ਜੰਗ ਜਦੋਂ ਹਰਿੰਦਰ ਚੱਲਦੀ ਹੈ, ਤਬਾਹੀ ਬਹੁਤ ਹੁੰਦੀ ਆ। ਹੁਣ ਭਾਵੇਂ ਉਹਨਾਂ ਨੇ ਇੱਕ ਦਿਨ ਲਈ ਐਤਵਾਰ ਰਾਤ ਤੱਕ ਦੀ ਕਿਹਾ ਕਿ ਅਸੀਂ ਇੱਥੇ ਉੱਤੇ ਹਮਲਾ ਨਹੀਂ ਕਰਾਂਗੇ, ਪਰ ਪਿਛਲੇ ਹਫਤੇ ਉਹਨਾਂ ਨੇ ਬਹੁਤ ਜ਼ਬਰਦਸਤ ਬੰਬਾਰੀ ਕੀਤੀ ਆ ਉੱਥੇ। ਔਰ ਇਹਨਾਂ ਦਿਨਾਂ ਦੇ ਵਿੱਚ ਵੀ ਈਸਟਰ ਦੇ ਤਿਉਹਾਰ ਦੇ ਜਿਹੜੇ ਲੋਕ ਇਕੱਠੇ ਹੋਏ ਸੀ ਉਹਨਾਂ ਤੇ ਵੀ ਹੋਇਆ, ਉਹਦਾ ਵਿਰੋਧ ਵੀ ਬੜਾ ਹੋਇਆ। ਪਰ ਹੁਣ ਇਹਨਾਂ ਨੇ ਈਸਟਰ ਦਾ ਕਰਕੇ, ਤਿਉਹਾਰ ਕਰਕੇ, ਕਿਉਂਕਿ ਕ੍ਰਿਸਚਨਾਂ ਦਾ ਇਹ ਵੀ ਇੱਕ ਵੱਡਾ ਤਿਉਹਾਰ ਆ, ਤੇ ਇਹ ਜੰਗਬੰਦੀ ਹੁਣ ਸ਼ਨੀਵਾਰ ਸ਼ਾਮ ਤੋਂ ਸ਼ੁਰੂ ਹੋ ਕੇ ਐਤਵਾਰ ਦੀ ਅੱਧੀ ਰਾਤ ਤੱਕ ਰਹੂਗੀ।
ਜੀ।
ਤੇ ਮੀਡੀਆ ਰਿਪੋਰਟਾਂ 'ਚ ਇਹ ਕਿਹਾ ਗਿਆ ਕਿ ਰੂਸੀ ਜਿਹੜਾ ਚੀਫ ਆਫ ਸਟਾਫ ਹੈ ਫੌਜ ਦਾ, ਉਹਦੇ ਨਾਲ ਗੱਲ ਕੀਤੀ ਆ ਪੁਤਿਨ ਨੇ ਤੇ ਉਹਨਾਂ ਨੇ ਨਾਲ ਹੀ ਇਹ ਬਿਆਨ ਦਿੱਤਾ ਕਿ ਅਸੀਂ ਅੱਜ ਅੱਧੀ ਰਾਤ ਤੋਂ ਬਾਅਦ ਕੱਲ ਰਾਤ ਤੱਕ ਜਿਹੜੀ ਆ ਈਸਟਰ ਕਰਕੇ ਜੰਗਬੰਦੀ ਦਾ ਐਲਾਨ ਕਰ ਰਹੇ ਹਾਂ।
ਜੀ।
ਤੇ ਰੂਸ ਨੇ ਇਹ ਐਲਾਨ ਇਹੋ ਜਿਹੇ ਸਮੇਂ ਕੀਤਾ ਜਦੋਂ ਹਾਲ ਵਿੱਚ ਹੀ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਪੈਰਿਸ ਦੀ ਆਪਣੀ ਫੇਰੀ ਦੌਰਾਨ ਯੁੱਧ ਖਤਮ ਕਰਨ ਲਈ ਦਬਾਅ ਬਣਾਉਣ ਲਈ ਇੱਕ ਸ਼ਾਂਤੀ ਦਾ ਪ੍ਰਸਤਾਵ ਦਿੱਤਾ ਹੋਇਆ ਸੀ। ਤੇ ਅਮਰੀਕਾ ਨੇ ਵੀ ਕਿਹਾ ਸੀ ਕਿ ਇਹ ਪ੍ਰਸਤਾਵ ਸਾਰੀਆਂ ਧਿਰਾਂ ਨੇ ਪਸੰਦ ਵੀ ਕੀਤਾ ਹੈ। ਸੋ ਈਸਟਰ ਈਸਾਈਆਂ ਦਾ ਸਭ ਤੋਂ ਮਹੱਤਵਪੂਰਨ ਤਿਉਹਾਰ ਹੈ ਤੇ ਈਸਾਈ ਧਾਰਮਿਕ ਵਿਸ਼ਵਾਸਾਂ ਦੇ ਅਨੁਸਾਰ ਯਿਸੂ ਮਸੀਹ ਸਲੀਬ ਤੇ ਟੰਗੇ ਜਾਣ ਤੋਂ ਬਾਅਦ ਤੀਜੇ ਦਿਨ ਦੁਬਾਰਾ ਜਿਉਂਦੇ ਹੋ ਗਏ ਸੀ ਤੇ ਈਸਾਈ ਇਹਨੂੰ ਈਸਟਰ ਡੇ ਜਾਂ ਈਸਟਰ ਸੰਡੇ ਵਜੋਂ ਮਨਾਉਂਦੇ ਆ। ਤੇ ਇਹ ਦਿਨ ਗੁੱਡ ਫਰਾਈਡੇ ਤੋਂ 2 ਦਿਨ ਬਾਅਦ ਜਿਹੜਾ ਉਹ ਆਉਂਦਾ ਤੇ ਦੁਨੀਆ ਭਰ 'ਚ ਮਨਾਇਆ ਜਾਂਦਾ।
ਜੀ। ਸ਼ੁੱਕਰਵਾਰ ਸਵੇਰੇ ਗਾਜ਼ਾ ਦੇ ਵਿੱਚ ਵੀ ਇਜ਼ਰਾਈਲੀ ਹਮਲੇ ਦੇ ਕਾਰਨ 90 ਲੋਕਾਂ ਦੀ ਮੌਤ ਹੋ ਗਈ ਤੇ ਸੈਂਕੜੇ ਜ਼ਖਮੀ ਹੋ ਗਏ।
ਬਿਲਕੁਲ ਜੀ, ਦੇਖੋ ਇੱਕ ਪਾਸੇ ਤੇ ਰੂਸ ਜਿਹੜਾ ਈਸਟਰ ਦੇ ਦਿਨ ਖਤਮ ਕਰ ਰਿਹਾ, ਦੂਜੇ ਪਾਸੇ ਉੱਥੇ ਫਲਸਤੀਨੀਆਂ ਦੇ ਉੱਤੇ ਜਿਹੜਾ ਜ਼ੁਲਮ ਹੈ ਉਸ ਤਰ੍ਹਾਂ ਹੀ ਜਾਰੀ ਆ। ਤੇ ਕਹਿ ਰਹੇ ਆ ਕਿ 90 ਲੋਕ ਤੇ ਹੁਣ ਤੱਕ ਜਿਹੜੇ ਆ ਉਹਨਾਂ ਦੀਆਂ ਬਾਡੀ ਬਰਾਮਦ ਹੋ ਗਈਆਂ, ਪਰ ਮਲਬਾ ਅਜੇ ਵੀ ਢਾਇਆ ਜਾ ਰਿਹਾ, ਮੌਤਾਂ ਦੀ ਗਿਣਤੀ ਵੱਧ ਸਕਦੀ ਆ। ਤੇ ਉਹ ਗਾਜ਼ਾ ਦੀ ਜਿਹੜੀ ਉੱਥੇ ਹੋਮ ਮਿਨਿਸਟਰੀ ਆ, ਜਿਹੜੀ ਮਾੜੀ ਮੋਟੀ ਉਹਨਾਂ ਵਿਚਾਰਿਆਂ ਦੀ ਰਹੀ, ਉਹਦੇ ਅਨੁਸਾਰ 18 ਮਹੀਨਿਆਂ ਦੀ ਲੜਾਈ 'ਚ ਹੁਣ ਤੱਕ 61,000 ਫਲਸਤੀਨੀ ਮਾਰੇ ਜਾ ਚੁੱਕੇ ਆ, ਯਾਨੀ ਕਿ 1 ਲੱਖ ਦੇ ਕਰੀਬ ਕਿਹਾ ਜਾਂਦਾ ਹੈ। ਬਾਕੀ 40,000 ਜਾਂ ਤੇ ਉਹ ਨਿਕਲ ਨਿਕਲ ਕੇ ਕਿਤੇ ਚਲ ਗਏ ਜਾਂ ਉਹਨਾਂ ਦਾ ਪਤਾ ਹੀ ਨਹੀਂ। ਸੋ UNO ਨੇ ਵੀ ਇਹ ਚੇਤਾਵਨੀ ਦਿੱਤੀ ਆ ਕਿ ਗਾਜ਼ਾ ਵਿੱਚ ਜਿਹੜੇ ਹਜ਼ਾਰਾਂ ਲੋਕ ਆ ਭੁੱਖ ਨਾਲ ਮਰਨ ਵਾਲਾ ਜਿਹੜਾ ਖਤਰਾ ਉਹਦੇ ਨਾਲ ਜੂਝ ਰਹੇ ਆ।
ਤੇ ਪਰ ਲਗਾਤਾਰ ਇਜ਼ਰਾਈਲੀ ਗੋਲਾਬਾਰੀ ਜਿਹੜੀ ਆ, ਹਵਾਈ ਹਮਲੇ ਆ ਤੇ ਨਾਕਾਬੰਦੀ ਕੀਤੀ ਹੋਈ ਆ, ਉਹਦੇ ਨਾਲ ਨਾ ਉਹ ਸਿੱਧੇ ਤੌਰ ਤੇ ਤਬਾਹ ਤੇ ਹੋਇਆ ਹੀ ਹੈ ਸਾਰਾ ਕੁਝ, ਮਾਨਸਿਕ ਤੌਰ ਤੇ ਵੀ ਲੋਕ ਟੁੱਟ ਗਏ, ਤਬਾਹ ਹੋਏ ਆ। ਬਹੁਤ ਸਾਰੇ ਲੋਕ ਜਿਹੜੇ ਆ ਉਹ ਆਪਣੇ ਬੱਚਿਆਂ ਨੂੰ ਰੋਟੀ ਖਵਾਉਣ ਤੋਂ ਆਤਰ ਹੋ ਰਹੇ, ਉਹਦੇ ਲਈ ਸੰਘਰਸ਼ ਕਰ ਰਹੇ ਆ ਕਿਉਂਕਿ ਰੋਟੀ ਹੈ ਹੀ ਨਹੀਂ। ਸੋ ਨਿਊਜ਼ ਏਜੰਸੀ ਵਫਾ ਦੇ ਅਨੁਸਾਰ ਜਿਹੜੀ ਆ ਇਜ਼ਰਾਈਲੀ ਸੈਨਿਕਾਂ ਨੇ ਪੱਛਮੀ ਕੰਢੇ ਤੇ ਹੋਬਰੋਨ ਵਿੱਚ ਇਹ ਫਵਾਰ ਸ਼ਰਨਾਰਥੀ ਕੈਂਪ ਵਿੱਚ 8 ਫਲਸਤੀਨੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ। ਸੈਨਿਕਾਂ ਨੇ ਇੱਥੇ ਕਈ ਘਰਾਂ ਤੇ ਛਾਪੇਮਾਰੀ ਕੀਤੀ ਤੇ ਜਾਇਦਾਦਾਂ ਨੂੰ ਭੰਨਤੋੜ ਕੀਤੀ ਤੇ ਨੁਕਸਾਨ ਪਹੁੰਚਾਇਆ। ਸੋ ਦੱਖਣੀ ਗਾਜ਼ਾ ਦੇ ਇੱਕ ਕੁਵੈਤੀ ਹਸਪਤਾਲ ਦੇ ਜਿਹੜੇ ਬੱਚਿਆਂ ਦੇ ਇੱਕ ਮਾਹਰ ਡਾਕਟਰ ਆ, ਐਕਸਪਰਟ, ਉਹਨਾਂ ਦਾ ਨਾਮ ਹਾਜ਼ਮ ਮੁਸਲੇ, ਉਹਨਾਂ ਨੇ ਮੀਡੀਆ ਨੂੰ ਦੱਸਿਆ ਕਿ ਇਜ਼ਰਾਈਲੀ ਹਮਲਿਆਂ ਦੇ ਨਤੀਜੇ ਵਜੋਂ ਬੱਚੇ ਜਿਹੜੇ ਆ ਉਹ ਗੰਭੀਰ ਸੰਕਟ ਦਾ ਸਾਹਮਣਾ ਕਰ ਰਹੇ ਨੇ, ਸਿਹਤ ਦਾ ਬਹੁਤ ਬੁਰਾ ਹਾਲ ਆ। ਤੇ ਦੂਜੇ ਪਾਸੇ ਗਲੋਬਲ ਹੈਰੀਟੇਜ ਦਿਵਸ ਦੇ ਉੱਤੇ ਮਨੁੱਖੀ ਅਧਿਕਾਰ ਸਮੂਹ ਜਿਹੜਾ ਅਲ ਹੱਕ, ਉਹਨੇ ਕਿਹਾ ਕਿ ਇਜ਼ਰਾਈਲੀ ਫੌਜ ਨੇ ਕਈ ਫਲਸਤੀਨੀ ਸੱਭਿਆਚਾਰਕ ਜਿਹੜੇ ਥਾਂ ਨੇ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ, ਮਤਲਬ ਕੋਈ ਚੀਜ਼ ਐਸੀ ਛੱਡੀ ਨਹੀਂ ਜਿਹਨੂੰ ਨਿਸ਼ਾਨਾ ਨਹੀਂ ਬਣਾਇਆ, ਭਾਵੇਂ ਉਹਨਾਂ ਦੇ ਹਸਪਤਾਲ ਹੋਣ, ਸਕੂਲ ਹੋਣ। ਤੇ ਹੁਣ ਉਹ ਕਹਿੰਦੇ ਕਿ ਜਿਹੜੀਆਂ ਯੂਨੈਸਕੋ ਵੱਲੋਂ ਵਿਸ਼ਵ ਵਿਰਾਸਤ ਬਣਾਈ ਗਈ ਜਗ੍ਹਾ ਨੇ, ਉਹਨਾਂ ਦੇ ਉੱਤੇ ਵੀ ਗੋਲਾਬਾਰੀ ਕੀਤੀ ਗਈ ਆ। ਸੋ ਰਿਪੋਰਟਾਂ ਅਨੁਸਾਰ ਪੱਛਮੀ ਕੰਢੇ ਦੇ ਉੱਤਰੀ ਇਹ ਹੈਗਾ ਜੀ ਬੈਥਲਹਮ ਵਿੱਚ ਅਲ ਮਖਰੂਰ ਖੇਤਰ ਹੈ, ਜਿਹਨੂੰ 2014 ਵਿੱਚ ਸੰਯੁਕਤ ਰਾਸ਼ਟਰ ਦੀ ਵਿਸ਼ਵ ਵਿਰਾਸਤ ਸੂਚੀ ਵਿੱਚ ਸ਼ਾਮਲ ਕੀਤਾ ਗਿਆ ਸੀਗਾ। ਸੋ ਦੂਜੇ ਪਾਸੇ ਕਹਿ ਰਹੇ ਕਿ ਇਹ ਥਾਂ ਜਿਹੜਾ ਇੱਥੇ ਵੀ ਹੁਣ ਇਜ਼ਰਾਈਲੀ ਫੌਜ ਬਹੁਤ ਨੇੜੇ ਆ ਤੇ ਇੱਥੇ ਉਹਦਾ ਕਬਜ਼ਾ ਹੋ ਸਕਦਾ ਹੈ।
ਜੀ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀ ਕਿਹਾ ਹੈ ਕਿ ਜੇਕਰ ਰੂਸ ਅਤੇ ਯੂਕਰੇਨ ਸ਼ਾਂਤੀ ਸਮਝੌਤੇ ਦੇ ਉੱਤੇ ਪਹੁੰਚਣ ਨੂੰ ਬਹੁਤ ਮੁਸ਼ਕਲ ਬਣਾਉਂਦੇ ਹਨ ਤਾਂ ਅਮਰੀਕਾ ਗੱਲਬਾਤ ਜਿਹੜੀ ਆ ਉਹਦੇ 'ਚ ਵਿਚੋਲਗੀ ਕਰਨੀ ਬੰਦ ਕਰ ਦੇਗਾ।
ਇਹ ਅੰਦਰ ਇਹਨਾਂ ਦੀ ਬੜੀ ਵੱਡੀ ਫੇਲਿਅਰ ਹੋਊ, ਕਿਉਂਕਿ ਟਰੰਪ ਸਾਹਿਬ ਨੇ ਆਪਣੀ ਇਲੈਕਸ਼ਨ ਦੇ ਵਿੱਚ ਵੀ ਇਸ ਮੁੱਦੇ ਨੂੰ ਬੜਾ ਉਭਾਰਿਆ ਸੀ ਕਿ ਜੇ ਮੈਂ ਰਾਸ਼ਟਰਪਤੀ ਹੁੰਦਾ ਤੇ ਇਹ ਲੜਾਈ ਲੱਗ ਹੀ ਨਹੀਂ ਸਕਦੀ। ਆਪਾਂ ਬਾਰ-ਬਾਰ ਇੱਥੇ ਗੱਲ ਕਰਦੇ ਰਹੇ ਪਿਛਲੇ ਪ੍ਰੋਗਰਾਮਾਂ 'ਚ ਵੀ, ਤੇ ਉਹਨਾਂ ਨੇ ਕਿਹਾ ਸੀ ਕਿ ਜੇ ਮੈਂ ਰਾਸ਼ਟਰਪਤੀ ਚੁਣਿਆ ਜਾਊਂ ਤੇ 24 ਘੰਟਿਆਂ 'ਚ ਲੜਾਈ ਬੰਦ ਹੋ ਜਾਊਗੀ। ਪਰ ਹੁਣ ਹਾਲਾਤ ਇਹ ਬਣੇ ਆ ਕਿ ਟਰੰਪ ਦੇ ਧਮਕੀਆਂ ਤੇ ਕਈ ਕੁਝ ਹੋਣ ਦੇ ਬਾਵਜੂਦ ਵੀ ਆਪਾਂ ਵੇਖਿਆ ਜ਼ੇਲੈਂਸਕੀ ਨਾਲ ਕਿੱਦਾਂ ਵਿਵਹਾਰ ਹੋਇਆ, ਕਿਵੇਂ ਹੋਇਆ। ਪਰ ਹੁਣ ਐ ਲੱਗਦਾ ਕਿ ਜਿੱਦਾਂ ਅਮਰੀਕਾ ਇਹ ਥੱਕ ਚੁੱਕਾ, ਉਹਨੂੰ ਲੱਗਦਾ ਕਿ ਸਾਡੇ ਆਖਿਆ ਲੜਾਈ ਬੰਦ ਨਹੀਂ ਹੋਣੀ। ਸੋ ਸ਼ੁੱਕਰਵਾਰ ਜਿਹੜਾ ਦਿਨ ਆ, ਓਵਲ ਆਫਿਸ ਦੇ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਟਰੰਪ ਨੇ ਕਿਹਾ ਕਿ ਉਹ ਕੁਝ ਦਿਨਾਂ ਵਿੱਚ ਜੰਗਬੰਦੀ ਦੀ ਉਮੀਦ ਕਰ ਰਹੇ ਸਨ, ਪਰ ਉਹ ਚਾਹੁੰਦੇ ਸਨ ਕਿ ਜਲਦੀ ਤੋਂ ਜਲਦੀ ਹੋ ਜਾਵੇ। ਪਰ ਹੁਣ ਕਿਸੇ ਵੀ ਕਾਰਨ ਜੇਕਰ ਦੋਵਾਂ ਧਿਰਾਂ ਜਿਹੜੀਆਂ ਇਹ ਸਮਝੌਤੇ ਤੇ ਨਹੀਂ ਪਹੁੰਚਦੀਆਂ, ਕਿਉਂਕਿ ਬੜਾ ਪੇਚੀਦਾ ਤੇ ਮੁਸ਼ਕਲ ਬਣਾ ਰਹੀਆਂ ਨੇ ਇਹਨੂੰ, ਤਾਂ ਅਸੀਂ ਫਿਰ ਇਹੋ ਹੀ ਕਹਾਂਗੇ ਕਿ ਤੁਸੀਂ ਮੂਰਖ ਹੋ। ਉਹਨਾਂ ਫਿਰ ਦੁਹਰਾਇਆ ਕਿ ਤੁਸੀਂ ਮੂਰਖ ਹੋ, ਦੋ ਵਾਰੀ ਉਹਨਾਂ ਨੂੰ ਕਿਹਾ, ਤੇ ਤੁਸੀਂ ਭਿਆਨਕ ਲੋਕ ਹੋ, ਅਸੀਂ ਆਪ ਪਿੱਛੇ ਹਟ ਜਾਵਾਂਗੇ, ਮਤਲਬ ਅਸੀਂ ਤੁਹਾਡੀ ਵਿਚੋਲਗੀ ਨਹੀਂ ਕਰਾਂਗੇ। ਟਰੰਪ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਹਾਲ ਵਿੱਚ ਹੀ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਨੇ ਅਮਰੀਕਾ ਦੇ ਵਿਸ਼ੇਸ਼ ਦੂਤ ਸਟੀਵ ਵਿਟਕੌਫ ਦੇ ਉੱਤੇ ਇਲਜ਼ਾਮ ਲਾਇਆ ਸੀਗਾ ਕਿ ਉਹ ਰੂਸ ਦਾ ਨੈਰੇਟਿਵ ਜਿਹੜਾ ਉਹਨੂੰ ਫੈਲਾ ਰਿਹਾ। ਤੇ ਇਹ ਤੋਂ ਬਾਅਦ ਅਮਰੀਕੀ ਵਿਦੇਸ਼ ਮੰਤਰੀ ਰੂਬੀਓ ਨੇ ਵੀ ਕੁਝ ਕੁ ਘੰਟੇ ਪਹਿਲਾਂ ਉਹਨਾਂ ਦਾ ਬਿਆਨ ਵੀ ਆਇਆ ਸੀ ਕਿ ਜੇਕਰ ਜੰਗਬੰਦੀ ਸਮਝੌਤੇ ਦੇ ਕੋਈ ਸਪਸ਼ਟ ਸੰਕੇਤ ਨਹੀਂ ਮਿਲਦੇ ਤਾਂ ਅਮਰੀਕਾ ਕੁਝ ਦਿਨਾਂ ਦੇ ਅੰਦਰ ਰੂਸ ਯੂਕਰੇਨ ਸ਼ਾਂਤੀ ਸਮਝੌਤੇ ਦੀ ਵਿਚੋਲਗੀ ਕਰਨ ਦੀਆਂ ਆਪਣੀਆਂ ਕੋਸ਼ਿਸ਼ਾਂ ਛੱਡ ਦੇਵੇਗਾ। ਉਹਨਾਂ ਨੇ ਵੀ ਕਿਹਾ ਸੀ ਕਿ ਅਮਰੀਕਾ ਕੋਲ ਹੋਰ ਬਹੁਤ ਸਾਰੇ ਕੰਮ ਹੈ ਜਿਹਦੇ ਨਾਲ ਅਸੀਂ ਧਿਆਨ ਦੇਣਾ ਹੈ ਤੇ ਅਸੀਂ ਇਹ ਜਿਹੜੀ ਲੜਾਈ ਆ ਉਹਦੇ 'ਚ ਵਿਚੋਲਗੀ ਜਿਹੜੀ ਉਹਨੂੰ ਬੰਦ ਕਰ ਦੇਵਾਂਗੇ। ਤੇ ਜੇ ਵੇਖਿਆ ਜਾਵੇ ਇਹ ਲੜਾਈ ਟਰੰਪ ਸਾਹਿਬ ਬੰਦ ਨਾ ਕਰਾ ਸਕੇ ਤਾਂ ਉਹਨਾਂ ਦੀ ਇੱਕ ਵੱਡੀ ਫੇਲਿਅਰ ਜਿਹੜੀ ਆ ਉਹ ਗਿਣੀ ਜਾਊਗੀ ਕਿ ਉਹਨਾਂ ਬੜੇ ਵੱਡੇ ਇਸ ਮਾਮਲੇ 'ਚ ਦਾਅਵੇ ਕੀਤੇ ਹੋਏ ਸੀ।
ਅਮਰੀਕਾ ਤੇ ਈਰਾਨ ਵਿਚਕਾਰ ਪਰਮਾਣੂ ਸਮਝੌਤੇ ਦੇ ਉੱਤੇ ਗੱਲਬਾਤ ਦਾ ਦੂਜਾ ਦੌਰ ਜਿਹੜਾ ਅੱਜ ਇਟਲੀ ਦੀ ਰਾਜਧਾਨੀ ਰੋਮ ਦੇ ਵਿੱਚ ਸਮਾਪਤ ਹੋ ਗਿਆ।
ਬਿਲਕੁਲ ਜੀ, ਇਹ ਵੀ ਗੱਲਬਾਤ ਚੱਲ ਰਹੀ ਹੈ, ਦੂਜਾ ਦੌਰ ਸੀਗਾ ਤੇ ਇਹ ਤੋਂ ਪਹਿਲਾਂ ਓਮਾਨ ਵਿੱਚ ਗੱਲਬਾਤ ਹੋਈ ਸੀਗੀ ਤੇ ਇਹ ਵੀ ਬੜੇ ਦਬਾਅ ਵਿੱਚ, ਇਹ ਵੀ ਵੱਡੀ ਖਬਰ ਆ ਕਿ ਅਮਰੀਕਾ ਦਾ ਵੱਡਾ ਭਾਰੀ ਦਬਾਅ ਆ। ਇਹ ਥੋੜੀ ਖਬਰ ਲੰਬੀ ਵੀ ਹੋ ਜਾਣੀ ਰਿੰਦਰ। ਤੇ ਇਹ ਸਮਝੌਤੇ ਦਾ ਦੂਜਾ ਪੜਾਅ ਸੀਗਾ ਤੇ ਈਰਾਨ ਨੇ ਕਿਹਾ ਕਿ ਗੱਲਬਾਤ ਸਾਡੀ ਜਿਹੜੀ ਆ ਉਹ ਚੰਗੀ ਰਹੀ ਆ, ਮਤਲਬ ਲਾਭਦਾਇਕ ਰਹੀ ਆ। ਤੇ ਤੀਜਾ ਪੜਾਅ ਹੁਣ ਜਿਹੜਾ ਹਫ਼ਤੇ ਦੇ ਬੁੱਧਵਾਰ, ਜਿਹੜਾ ਅਗਲਾ ਹਫ਼ਤਾ ਆਉਣਾ, ਇਹਦੇ ਬੁੱਧਵਾਰ ਫਿਰ ਸ਼ੁਰੂ ਹੋਊਗਾ। ਤੇ ਅਜੇ ਇਹ ਨਹੀਂ ਪਤਾ ਲੱਗਿਆ ਕਿ ਗੱਲਬਾਤ 1 ਟੂ 1 ਹੋ ਰਹੀ ਆ ਕਿ ਵਿੱਚ ਵਿਚੋਲੇ ਬਹਿ ਕੇ। ਪਿਛਲੀ ਵਾਰ ਜਿਹੜੀ ਓਮਾਨ 'ਚ ਗੱਲ ਹੋਈ ਸੀ ਉਹਦੇ ਵਿੱਚ ਇੱਕ ਕਮਰੇ 'ਚ ਬੈਠੇ ਸੀਗੇ ਈਰਾਨ ਵਾਲੇ, ਦੂਜੇ ਕਮਰੇ 'ਚ ਅਮਰੀਕਾ ਦੇ, ਤੇ ਵਿਚੋਲਗੀ ਕਰਦੇ ਸੀ ਇੱਧਰ ਉੱਧਰ ਸੁਨਾਹ ਦੇ ਕੇ। ਤੇ ਇਸ ਵਾਰ ਅਜੇ ਪਤਾ ਨਹੀਂ ਲੱਗਿਆ ਕਿ ਜਿਹੜੀ ਇਹ ਗੱਲਬਾਤ ਆ, ਇਹ ਜਿਹੜੇ ਵਿਦੇਸ਼ ਮੰਤਰੀ ਆ ਈਰਾਨ ਦੇ ਅਰਾਕਚੀ ਤੇ ਜਿਹੜੇ ਰੂਸ ਦੇ ਵਿਦੇਸ਼ ਮੰਤਰੀ ਸਰਗੇਈ ਲਾਵਰੋਵ, ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਇੱਕ ਜਿਹੜੇ ਵਿਦੇਸ਼ ਮੰਤਰੀ ਨੇ, ਤੇ ਮਤਲਬ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ। ਇਹਦਾ ਮਤਲਬ ਕੱਲੀ ਗੱਲਬਾਤ ਸਿੱਧੀ ਰੂਸ ਤੇ ਈਰਾਨ ਦੀ ਨਹੀਂ ਹੋ ਰਹੀ, ਇਹਦੇ ਵਿੱਚ ਰਸ਼ੀਆ ਵੀ ਇੱਕ ਧਿਰ ਆ ਤੇ ਉਹਦੇ ਨਾਲ ਵੀ ਸਲਾਹ ਮਸ਼ਵਰਾ ਕਰਕੇ ਹੀ ਜਿਹੜਾ ਵਾ ਈਰਾਨ ਉਹ ਅੱਗੇ ਵਧ ਰਿਹਾ ਵਾ। ਇਸ ਦੌਰਾਨ ਜਿਹੜੇ ਉਹ ਵਿਦੇਸ਼ ਮੰਤਰੀ ਆ ਉਹਨਾਂ ਦੇ, ਉਹਨਾਂ ਨੇ ਕਿਹਾ ਕਿ ਅਸੀਂ ਅਮਰੀਕਾ ਦੇ ਇਰਾਦਿਆਂ ਤੇ ਪੂਰਾ ਭਰੋਸਾ ਨਹੀਂ ਕਰ ਸਕਦੇ, ਪਰ ਫਿਰ ਵੀ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਨਾਲ। ਹਾਲਾਂਕਿ ਇਹ ਸਪਸ਼ਟ ਨਹੀਂ ਆ ਕਿ ਇਹ ਗੱਲਬਾਤ ਸਿੱਧੀ ਹੋਈ ਹੈ ਜਾਂ ਵਿਚੋਲਿਆਂ ਰਾਹੀਂ ਹੈ, ਜਿਵੇਂ ਪਹਿਲਾਂ ਦੱਸਿਆ। ਤੇ ਇੱਕ ਪੋਲੀਟੀਕੋ ਦੀ ਕੋਈ ਵੈਬਸਾਈਟ ਹੈ, ਉਹਦੀ ਰਿਪੋਰਟ ਦੇ ਅਨੁਸਾਰ ਟਰੰਪ ਨੇ ਈਰਾਨ ਨੂੰ ਨਵੇਂ ਪਰਮਾਣੂ ਸਮਝੌਤੇ ਤੇ ਸਹਿਮਤ ਹੋਣ ਲਈ 60 ਦਿਨਾਂ ਦਾ ਸਮਾਂ ਦਿੱਤਾ ਹੈ। ਉਹਨਾਂ ਕਿਹਾ ਵੀ ਜਾਂ ਤਾਂ ਤੁਸੀਂ ਗੱਲਬਾਤ ਨੂੰ ਜਿਹੜੀ ਆ ਉਹ ਨੇਪਰੇ ਚਾੜ੍ਹ ਲਓ, ਨਹੀਂ ਤੇ ਤੁਹਾਡੇ ਤੇ ਫੌਜੀ ਕਾਰਵਾਈ ਕਰਾਂਗੇ। ਇਹ ਚੇਤਾਵਨੀ ਈਰਾਨ ਦੇ ਸਰਵਉੱਚ ਨੇਤਾ ਅਯਾਤੁੱਲਾ ਖਮੇਨੀ ਨੂੰ ਇੱਕ ਚਿੱਠੀ ਲਿਖ ਕੇ ਦਿੱਤੀ ਆ ਨੇ। ਤੇ ਚਿੱਠੀ 'ਚ ਇਹ ਵੀ ਸਪਸ਼ਟ ਕਿਹਾ ਕਿ ਤਹਿਰਾਨ ਨੂੰ ਵਾਸ਼ਿੰਗਟਨ ਨਾਲ ਗੱਲਬਾਤ ਕਰਨ ਲਈ ਬਿਲਕੁਲ ਤਿਆਰ ਰਹਿਣਾ ਚਾਹੀਦਾ, ਭਾਵੇਂ ਗੱਲਬਾਤ ਸਿੱਧੀ ਹੋਵੇ ਜਾਂ ਵਿਚੋਲੇ ਰਾਹੀਂ, ਨਹੀਂ ਤਾਂ ਇਹਦੇ ਨਤੀਜੇ ਭਿਆਨਕ ਹੋਣਗੇ। ਸੋ ਇਰਾਨੀ ਸਰਕਾਰ ਨੇ ਵੀ ਜਿਹੜੀ ਆ ਉਹਦੀ ਸਥਿਰਤਾ ਉਹਨੂੰ ਖਤਰੇ 'ਚ ਨਾ ਪਵੇ, ਇਸ ਕਰਕੇ ਗੱਲਬਾਤ ਉਹਨਾਂ ਨੂੰ ਕਰਨੀ ਚਾਹੀਦੀ ਆ। ਇੱਕ ਇਜ਼ਰਾਈਲੀ ਸੂਤਰ ਨੇ ਦੀ ਇਕਨੋਮਿਕਸ ਨੂੰ ਦੱਸਿਆ ਕਿ ਟਰੰਪ ਨੇ ਨੇਤਨਯਾਹੂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਅਮਰੀਕਾ ਈਰਾਨ ਪਰਮਾਣੂ ਸਮਝੌਤੇ ਦੀ ਗੱਲਬਾਤ ਦੇ ਇਸ ਸਮੇਂ 'ਚ ਕੋਈ ਇਦਾਂ ਦੀ ਸ਼ਰਾਰਤ ਜਾਂ ਗਲਤੀ ਨਾ ਕਰੇ ਕਿ ਇਹ ਗੱਲਬਾਤ ਟੁੱਟ ਜਾਵੇ। ਇੱਕ ਇਜ਼ਰਾਈਲੀ ਫੌਜੀ ਅਧਿਕਾਰੀ ਨੇ ਕਿਹਾ ਕਿ ਈਰਾਨ ਇਸ ਸਮੇਂ ਬਹੁਤ ਕਮਜ਼ੋਰ ਹੈ ਤੇ ਇਸ ਤੋਂ ਪਹਿਲਾਂ ਨੇਤਨਯਾਹੂ ਈਰਾਨ ਦੇ ਪਰਮਾਣੂ ਸਥਾਨਾਂ ਤੇ ਹਮਲੇ ਦਾ ਹੁਕਮ ਦੇਣ ਤੋਂ ਝਿਜਕ ਰਹੇ ਸੀਗੇ, ਪਰ ਹੁਣ ਕਿਉਂਕਿ ਈਰਾਨ ਜਿਹੜਾ ਉਹ ਕਾਫੀ ਕਮਜ਼ੋਰ ਹੋ ਚੁੱਕਾ ਤੇ ਹੋ ਸਕਦਾ ਹੈ ਕਿ ਜਿਹੜੇ ਨੇਤਨਯਾਹੂ ਆ, ਉਹ ਵੀ ਕੋਈ ਗਲਤੀ ਕਰ ਦੇਣ। ਪਰ ਉਹਨਾਂ ਨੂੰ ਰੋਕਣ ਦਾ ਮਤਲਬ ਟਰੰਪ ਤੋਂ ਸਿਵਾ ਹੋਰ ਕੋਈ ਹੱਲ ਨਹੀਂ ਹੈ। ਟਰੰਪ ਕਹੂਗਾ ਤੇ ਰੁਕਣਗੇ, ਨਹੀਂ ਤੇ ਉਹ ਕੁਝ ਵੀ ਕਰ ਸਕਦੇ ਆ। ਸੋ ਗੱਲਬਾਤ ਦਾ ਪਹਿਲਾ ਦੌਰ ਓਮਾਨ 'ਚ ਹੋਇਆ ਸੀ ਤੇ ਇਸ ਗੱਲਬਾਤ ਤੋਂ ਬਾਅਦ ਇਹ ਦੂਜਾ ਦੌਰ ਇਟਲੀ ਦੀ ਰਾਜਧਾਨੀ ਰੋਮ ਵਿੱਚ ਜਿਹੜਾ ਇਹ ਹੋਇਆ ਆ ਤੇ ਦੋਵਾਂ ਦੇਸ਼ਾਂ ਦੇ ਜਿਹੜੇ ਵਫਦ ਆ, ਉਹਨਾਂ ਵਿਚਕਾਰ ਗੱਲਬਾਤ ਦੇ ਵਿੱਚ ਵਿਦੇਸ਼ ਮੰਤਰੀ ਜਿਹੜੇ ਆ ਓਮਾਨ ਦੇ ਹਮਾਦ ਅਲ ਬਸੈਦੀ ਦੀ ਵਿਚੋਲਗੀ ਤਹਿਤ ਹੋ ਰਹੀ ਆ। ਇੱਥੇ ਅਮਰੀਕੀ ਵਫਦ ਦੀ ਅਗਵਾਈ ਡੋਨਲਡ ਟਰੰਪ ਦੇ ਵਿਸ਼ੇਸ਼ ਦੂਤ ਸਟੀਵ ਵਿਟਕਾਫ, ਜਿਹੜੇ ਯੂਕਰੇਨ ਯੁੱਧ ਵਿੱਚ ਵੀ ਸ਼ਾਂਤੀ ਕਰਾਉਣ ਗਏ ਸੀ, ਜਿਹਦੇ ਬਾਰੇ ਯੂਕਰੇਨ ਉਹਨਾਂ ਕਿਹਾ ਆ ਜ਼ੈਲੈਂਸਕੀ ਨੇ ਕਿ ਇਹ ਉਹਨਾਂ ਦਾ ਨੈਰੇਟਿਵ ਫੈਲਾ ਰਿਹਾ ਆ, ਤੇ ਉਹਦੀ ਅਗਵਾਈ 'ਚ ਜਿਹੜੀ ਆ ਈਰਾਨ ਦੇ ਵਿਦੇਸ਼ ਮੰਤਰੀ ਅਰਾਗਚੀ ਜਿਹੜੇ ਆ, ਦੋਵੇਂ ਗੱਲਬਾਤ ਕਰ ਰਹੇ ਆ। ਤੇ ਇਹ ਤੋਂ ਬਾਅਦ ਦੋਵਾਂ ਮੁਲਕਾਂ ਨੇ ਕਿਹਾ ਸੀਗਾ ਪਹਿਲੀ ਗੱਲਬਾਤ ਤੋਂ ਬਾਅਦ ਕਿ ਸਾਡੀ ਗੱਲਬਾਤ ਜਿਹੜੀ ਆ ਰਚਨਾਤਮਕ ਹੋਈ ਆ। ਸੋ ਈਰਾਨ ਦਾ ਕਹਿਣਾ ਹੈ ਕਿ ਉਹਦਾ ਪਰਮਾਣੂ ਪ੍ਰੋਗਰਾਮ ਸਿਰਫ ਨਾਗਰਿਕ ਉਦੇਸ਼ਾਂ ਲਈ ਹੈ ਤੇ ਈਰਾਨ ਜ਼ੋਰ ਦੇ ਕੇ ਕਹਿੰਦਾ ਹੈ ਕਿ ਉਹ ਪਰਮਾਣੂ ਹਥਿਆਰ ਵਿਕਸਿਤ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਪਰ ਅੰਤਰਰਾਸ਼ਟਰੀ ਪਰਮਾਣੂ ਊਰਜਾ ਏਜੰਸੀ ਜਿਹੜੀ ਆ IAEA, ਜੋ ਦੁਨੀਆ ਭਰ ਦੇ ਪਰਮਾਣੂ ਪ੍ਰੋਗਰਾਮਾਂ ਦਾ ਉੱਤੇ ਨਿਗਾਹ ਰੱਖਦੀ ਆ ਤੇ ਉਹਦੀ ਨਿਗਰਾਨੀ ਕਰਦੀ ਆ, ਉਹਨਾਂ ਨੇ ਤੇ ਕਈ ਹੋਰ ਦੇਸ਼ਾਂ ਨੇ ਵੀ ਈਰਾਨ ਦੇ ਦਾਅਵੇ ਨਾਲ ਸਹਿਮਤੀ ਪ੍ਰਗਟ ਨਹੀਂ ਕੀਤੀ। ਉਹਨਾਂ ਨੂੰ ਲੱਗਦਾ ਹੈ ਕਿ ਈਰਾਨ ਜਿਹੜਾ ਉਹ ਹੌਲੀ ਹੌਲੀ ਪਰਮਾਣੂ ਬੰਬ ਬਣਾ ਰਿਹਾ। ਦਰਅਸਲ ਅਮਰੀਕਾ ਤੇ ਈਰਾਨ ਵਿਚਕਾਰ ਕੁੜੱਤਣ ਕੋਈ ਨਵੀਂ ਗੱਲ ਨਹੀਂ ਆ। ਇਹਨਾਂ ਦੋਵਾਂ ਦੇਸ਼ਾਂ ਦੇ ਸਬੰਧ ਵਿੱਚ ਜਿਹੜੀ ਇਹ ਦਰਾੜ ਪਈ ਹੈ, ਉਹ ਕਾਫੀ ਪੁਰਾਣੀ ਆ। ਸੋ ਹੁਣ ਜਿਹੜਾ ਰੀਸੈਂਟ ਗੱਲ ਆ, ਉਹ ਇਹ ਸੀ ਕਿ ਅਮਰੀਕੀ ਹਵਾਈ ਹਮਲੇ 'ਚ ਈਰਾਨ ਦੇ ਇੱਕ ਬੜਾ ਸ਼ਕਤੀਸ਼ਾਲੀ ਫੌਜੀ ਕਮਾਂਡਰ ਜਨਰਲ ਕਾਸਮ ਸੁਲੇਮਾਨੀ, ਉਹਦੀ ਮੌਤ ਹੋ ਗਈ ਸੀਗੀ। ਉਸ ਤੋਂ ਬਾਅਦ ਫਿਰ ਇਹ ਕੱਟੜਪੁਣਾ ਜਿਹੜਾ ਜਾਂ ਇਹ ਜਿਹੜੀ ਲੜਾਈ ਆ ਇਹਦੀ ਫੇਰ ਵੱਧ ਗਈ ਤੇ ਉਹ ਕਿਹਾ ਜਾਂਦਾ ਹੈ ਕਿ ਈਰਾਨ ਨਾਲ ਅਮਰੀਕਾ ਦੀ ਦੁਸ਼ਮਣੀ ਦਾ ਪਹਿਲਾ ਬੀਜ 1953 ਚ, ਮਤਲਬ ਸਾਡੇ ਜਨਮਾਂ ਤੋਂ ਪਹਿਲਾਂ ਦੀਆਂ ਗੱਲਾਂ, ਪੁਰਾਣੀਆਂ ਗੱਲਾਂ, ਉਦੋਂ ਤੋਂ ਬੀਜਿਆ ਆ, ਜਦੋਂ ਅਮਰੀਕਾ ਦੀ ਖੁਫੀਆ ਏਜੰਸੀ ਜਿਹੜੀ ਆ CIA ਤੇ ਬ੍ਰਿਟਿਸ਼ ਨੇ, ਮਤਲਬ ਇਹ ਜਿਹੜੇ ਦੇਸ਼ ਆ ਨਾ ਜੀ, ਬ੍ਰਿਟਿਸ਼ ਤੇ ਅਮਰੀਕਾ, ਇਹ ਮੁੱਢ ਨੇ ਸਾਰੇ ਪੁਆੜਿਆਂ ਦਾ। ਭਾਵੇਂ ਫਸਟ ਵਰਲਡ ਵਾਰ ਹੋਵੇ, ਸੈਕੰਡ ਵਰਲਡ ਵਾਰ ਹੋਵੇ, ਜਿੱਥੇ ਜਿੱਥੇ ਵੀ ਇਹ ਗਏ ਆ, ਇਹਨਾਂ ਨੇ ਬਰਬਾਦੀ ਕੀਤੀ ਆ। ਸੋ ਇਹਨਾਂ ਦੋਵਾਂ ਮੁਲਕਾਂ ਨੇ ਮਿਲ ਕੇ ਈਰਾਨ ਵਿੱਚ ਤਖਤਾ ਪਲਟ ਦਿੱਤਾ ਸੀ। ਚੁਣਿਆ ਹੋਇਆ ਪ੍ਰਧਾਨ ਮੰਤਰੀ ਸੀਗਾ ਮੁਹੰਮਦ ਮੋਸਾਦੇਕ। ਉਹ ਬੰਦਾ ਜਿਹੜਾ ਉਹ ਬੜਾ ਲਿਬਰਲ ਸੀਗਾ ਤੇ ਕਿਹਾ ਜਾਂਦਾ ਕਿ ਉਹ ਬੰਦਾ ਜਿਹੜਾ ਉਹ ਨਾ ਹੀ ਕਿਸੇ ਤਰ੍ਹਾਂ ਦਾ ਕੱਟੜਪਨ ਦਾ ਸ਼ਿਕਾਰ ਸੀਗਾ ਤੇ ਉਹਨੂੰ ਇਹਨਾਂ ਹਟਾ ਕੇ ਤੇ ਜਿਹੜਾ ਈਰਾਨ ਦਾ ਪੁਰਾਣਾ ਸ਼ਾਹ ਸੀ ਰਜਾ ਪਹਿਲਵੀ, ਉਹਨੂੰ ਸੱਤਾ ਸੌਂਪ ਦਿੱਤੀ, ਕਿਉਂਕਿ ਇਹਦੇ ਪਿੱਛੇ ਕਾਰਨ ਸੀ ਉੱਥੋਂ ਦੇ ਤੇਲ ਦੀ ਲੁੱਟ ਕਰਨੀ।
ਸੋ ਈਰਾਨ ਦੇ ਜਿਹੜੇ ਪ੍ਰਧਾਨ ਮੰਤਰੀ, ਉਹ ਬੜਾ ਧਰਮ ਨਿਰਪੱਖ ਸੀਗਾ ਵਿਚਾਰਾ ਤੇ ਉਹ ਈਰਾਨ ਨੂੰ ਬੜਾ ਅੱਗੇ ਲੈ ਕੇ ਜਾ ਰਿਹਾ ਸੀ, ਪਰ ਉਹਨੇ ਕਿਹਾ ਸੀ ਕਿ ਮੇਰਾ ਈਰਾਨ ਦਾ ਤੇਲ ਉਦਯੋਗ ਆ, ਉਹਦਾ ਮੈਂ ਉਹਦਾ ਰਾਸ਼ਟਰੀਕਰਨ ਕਰ ਲੈਣਾ, ਮਤਲਬ ਜਿੱਦਾਂ ਆਪਣੇ ਬੈਂਕ ਨਹੀਂ ਸੀ ਇੰਦਰਾ ਗਾਂਧੀ ਵੇਲੇ ਨੈਸ਼ਨਲਾਈਜ਼ ਕੀਤੇ, ਇਸ ਤਰ੍ਹਾਂ ਦਾ ਉਹਦਾ ਇਰਾਦਾ ਸੀ। ਉਹਨੂੰ ਰੋਕਣ ਲਈ ਇਹਨਾਂ ਨੇ ਫਿਰ ਇਹ ਡਰਾਮਾ ਕੀਤਾ ਤੇ ਫਿਰ ਕਿਹਾ ਇਹ ਜਾਂਦਾ ਕਿ ਜਿਹੜੀ ਹੈਗੇ ਆ ਕੱਟੜਪੰਥੀ ਸੋਚ ਵਾਲੇ ਲੋਕ, ਉਹਨਾਂ ਨੂੰ ਇਹਨਾਂ ਨੇ ਆਪ ਹੀ ਚੁੱਕਿਆ ਤੇ ਸਾਰਾ ਕੁਝ ਆਪਾਂ ਵੇਖ ਰਹੇ ਆ ਕੀ ਹੋ ਰਿਹਾ। ਤੇ ਧਰਮ ਨਿਰਪੱਖ ਸਰਕਾਰ ਦਾ ਜਿਹੜਾ ਤਖਤਾ ਨੂੰ ਪਲਟਤਾ ਤੇ ਆਪਣੇ ਆਪ ਨੂੰ ਨਾਲੇ ਕਹਿੰਦੇ ਆ ਕਿ ਅਸੀਂ ਜਿਹੜੀ ਅੰਤਰਰਾਸ਼ਟਰੀ ਤੌਰ ਤੇ ਜਿਹੜੀ ਡੈਮੋਕ੍ਰੇਸੀ ਆ ਉਹਨੂੰ ਲਾਗੂ ਕਰਾਉਣਾ ਚਾਹੁੰਦੇ ਆ। ਸੋ ਇੱਕ ਅੰਤਰਰਾਸ਼ਟਰੀ ਗੈਰ ਸਰਕਾਰੀ ਸੰਗਠਨ ਪ੍ਰੋਜੈਕਟ ਸਿੰਡੀਕੇਟ ਨੇ ਆਪਣੀ ਇੱਕ ਰਿਪੋਰਟ 'ਚ ਇੱਕ ਜਰਮਨ ਦਾਰਸ਼ਨਿਕ ਹਨਾ ਅਰੇਂਟ ਦਾ ਇੱਕ ਟਿੱਪਣੀ ਦਾ ਜ਼ਿਕਰ ਕੀਤਾ ਹੈ ਕਿ ਜਿੱਦਾਂ ਇੱਕ ਦੇਸ਼ ਵਿੱਚ ਕ੍ਰਾਂਤੀਕਾਰੀ ਤਰੀਕਿਆਂ ਨਾਲ ਕੋਈ ਬੰਦੇ ਰਾਜ ਲੈ ਕੇ ਆਉਂਦੇ ਨੇ, ਮਤਲਬ ਲੜ ਕੇ ਆਪਣੇ ਲੋਕਾਂ ਨੂੰ ਨਾਲ ਲੈ ਕੇ ਕ੍ਰਾਂਤੀ ਕਰਕੇ ਲਿਆਉਂਦੇ ਨੇ, ਤੇ ਜਦੋਂ ਪਾਵਰ 'ਚ ਆ ਜਾਂਦੇ ਆ ਤੇ ਫਿਰ ਉਹ ਵੀ ਜਿਹੜੇ ਆ ਉਹ ਕਈ ਵਾਰ ਕੱਟੜਪੰਥੀ ਬਣ ਜਾਂਦੇ ਆ। ਤੇ ਇਹੋ ਹੀ ਕੁਝ ਉੱਥੇ ਹੋਇਆ ਵਾ ਕਿ ਜਿਹੜਾ ਉੱਥੋਂ ਦਾ ਲੀਡਰ ਸੀਗਾ ਐਤੁੱਲਾ ਖਮੈਨੀ, ਪਹਿਲਾਂ ਜਿਹਨੇ ਸਾਰਾ ਇਨਕਲਾਬ ਲਿਆਂਦਾ ਸੀਗਾ, ਤੇ ਜਦੋਂ ਉਹਨੇ ਇਨਕਲਾਬ ਤੋਂ ਬਾਅਦ ਉਹਨੇ ਆਪਣੀ ਲੈਫਟ ਵਾਲੀਆਂ ਧਿਰਾਂ ਸੀ ਜਿਹੜੀਆਂ, ਜਿਹੜੇ ਬੰਦੇ ਸੋਸ਼ਲਿਸਟ ਟਾਈਪ ਸੀ ਜਾਂ ਲੈਫਟ ਸੋਚਦੇ ਸੀ, ਉਹਨਾਂ ਤੋਂ ਖਹਿੜਾ ਛੁਡਾ ਲਿਆ ਤੇ ਹੌਲੀ ਹੌਲੀ ਉਹ ਇਸਲਾਮਿਕ ਰੂੜੀਵਾਦ ਵੱਲ ਉਸ ਪਾਸੇ ਨੂੰ ਵੱਧ ਗਿਆ। ਤੇ ਹੁਣ ਇਹ ਕਿਹਾ ਜਾਂਦਾ ਬਾਕੀ ਦੇਸ਼ਾਂ 'ਚ ਕਿ ਜਿਹੜੇ ਉਹ ਈਰਾਨ ਹੈ, ਉੱਥੇ ਔਰਤਾਂ ਦੀ ਆਜ਼ਾਦੀ ਨਹੀਂ, ਉੱਥੇ ਕੱਟੜਪਣ ਆ, ਇਸਲਾਮੀ ਕੱਟੜਪਣ ਆ, ਤੇ ਇਹ ਗੱਲਾਂ ਸਾਰੀਆਂ ਠੀਕ ਆ, ਪਰ ਇਹਦੇ ਪਿੱਛੇ ਵੇਖਣ ਵਾਲੀ ਗੱਲ ਹੈ ਕਿ ਜਦੋਂ ਉੱਥੇ ਚੰਗੀ ਭਲੀ ਚੱਲਦੀ ਸਰਕਾਰ ਨੂੰ ਤੁਸੀਂ ਆਪ ਹੀ ਡੇਗਦੇ ਹੋ ਤੇ ਫਿਰ ਇਹੋ ਜਿਹੇ ਭਾਣੇ ਤੇ ਵਰਤਣੇ ਹੀ ਆ।
ਜੀ ਬਿਲਕੁਲ। ਅਗਲੀ ਗੱਲ ਕਰਦੇ ਹਾਂ ਬੰਗਲਾਦੇਸ਼ ਤੇ ਪਾਕਿਸਤਾਨ ਦੀ। ਵਿਦੇਸ਼ ਸਕੱਤਰਾਂ ਦੀ ਮੀਟਿੰਗ ਦੇ ਵਿੱਚ ਬੰਗਲਾਦੇਸ਼ ਨੇ ਕਿਹਾ ਕਿ ਪਾਕਿਸਤਾਨ 1971 ਦੀ ਸਾਂਝੀ ਜਾਇਦਾਦ ਵਿੱਚੋਂ ਬੰਗਲਾਦੇਸ਼ ਨੂੰ ਆਪਣਾ ਹਿੱਸਾ
ਹਾਂਜੀ, ਇਹ ਆਪਾਂ ਕੱਲ ਵੀ ਖਬਰ ਕੀਤੀ ਸੀ, ਜਦੋਂ ਇਹ ਬੰਗਲਾਦੇਸ਼ ਗਏ ਆ ਨਾ ਪਾਕਿਸਤਾਨ ਦੇ ਸਕੱਤਰ, ਜਿਹੜੀ ਵਿਦੇਸ਼ ਸਕੱਤਰ ਆ, ਉੱਥੇ ਉਹਨਾਂ ਨੇ ਕਿਹਾ ਵੀ ਪਹਿਲੀ ਗੱਲ ਤੇ 1971 ਚ ਤੁਸੀਂ ਜੋ ਕੁਝ ਸਾਡੇ ਨਾਲ ਕੀਤਾ, ਸਾਡੀਆਂ ਅਨੇਕਾਂ ਔਰਤਾਂ ਨਾਲ ਬਲਾਤਕਾਰ ਹੋਏ, ਸਾਡੇ ਹਜ਼ਾਰਾਂ ਲੋਕ ਮਾਰੇ ਗਏ, ਹਜ਼ਾਰਾਂ ਲੱਖਾਂ ਲੋਕ ਬੇਘਰ ਹੋਏ, ਪਹਿਲਾਂ ਤਾਂ ਉਹਦੇ ਲਈ ਮਾਫੀ ਮੰਗੋ। ਦੂਜਾ ਉਹਨਾਂ ਨੇ ਕਿਹਾ ਕਿ ਜਿਹੜੀ ਸਾਂਝੀਆਂ ਜਾਇਦਾਦਾਂ ਸੀ 71 ਚ ਜਦੋਂ ਬੰਗਲਾਦੇਸ਼ ਹੋਂਦ ਚ ਆਇਆ ਤੇ ਉਹ 4.5 ਬਿਲੀਅਨ ਡਾਲਰ, ਯਾਨੀ ਕਿ 52,000 ਕਰੋੜ ਰੁਪਈਏ ਜਿਹੜਾ ਵਾ ਉਹ ਸਾਡਾ ਬਣਦਾ, ਉਹ ਵੀ ਸਾਨੂੰ ਦਿਓ। ਤੇ ਉਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਇਕੱਠੇ ਸੀ 1970 ਚ ਇੱਕ ਬੜਾ ਵੱਡਾ ਫਲੱਡ ਆਇਆ ਸੀ, ਇਹ ਖਬਰ ਆਪਾਂ ਕੱਲ ਵੀ ਕੀਤੀ ਸੀ, ਤੇ ਉਹਦੇ ਵਿੱਚ ਦੁਨੀਆ ਭਰ ਤੋਂ ਉਸ ਇਲਾਕੇ ਦੀ ਮਦਦ ਵਾਸਤੇ 200 ਮਿਲੀਅਨ ਡਾਲਰ ਮਿਲਿਆ ਸੀਗਾ, ਪਰ ਉਹ ਸਰਕਾਰ ਨੇ ਉਹ ਨਹੀਂ ਦਿੱਤਾ ਪਾਕਿਸਤਾਨ ਨੇ, ਤੇ ਉਹ ਵੀ ਪੈਸੇ ਸਾਨੂੰ ਤੁਹਾਨੂੰ ਦੇਣੇ ਬਣਦੇ ਆ ਕਿਉਂਕਿ ਉਹ ਸਾਡੇ ਲਈ ਆਏ ਸੀਗੇ।
ਸੋ ਜਿਹੜੀਆਂ ਪਾਕਿਸਤਾਨੀ ਅਖਬਾਰਾਂ ਨੇ, ਉਹ ਬੜਾ ਚਾਅ ਇਸ ਗੱਲ ਦਾ ਕਰ ਰਹੇ ਸੀ ਕਿ ਸਾਡੇ ਬੰਗਲਾਦੇਸ਼ ਨਾਲ ਬੜੇ ਵਧੀਆ ਸੰਬੰਧ ਹੋ ਗਏ, ਇੰਡੀਆ ਦੇ ਅਗੇਂਸਟ ਹੋ ਗਿਆ ਬੰਗਲਾਦੇਸ਼। ਉਹਨਾਂ ਨੇ, ਇਹਨਾਂ ਅਖਬਾਰਾਂ ਨੇ ਇਸ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਕਿ ਉਹਨਾਂ ਨੇ ਮਾਫੀ ਮੰਗਣ ਲਈ ਕਿਹਾ ਤੇ ਸਾਡੇ ਕੋਲ ਪੈਸੇ ਮੰਗੇ ਆ। ਬਸ ਉਹ ਇਹ ਕਹਿੰਦੇ ਰਹੇ ਕਿ ਉੱਥੇ ਗੱਲਬਾਤ ਹੋਈ ਹੈ ਤੇ ਬੜੀ ਵਧੀਆ ਗੱਲਬਾਤ ਹੋ ਗਈ ਆ। ਸੋ ਇਹ ਜਿਹੜੀ ਗੱਲ ਆ ਬੰਗਲਾਦੇਸ਼ ਤੇ ਜੇ ਉਹ ਮਾਫੀ ਮੰਗ ਲੈਂਦੇ ਆ ਮੰਨ ਲਓ, ਤੇ ਜਾਂ ਮੁਆਵਜ਼ਾ ਦੇਣ ਦੀ ਗੱਲ ਆ, ਇਹ ਦੋਵੇਂ ਹੀ ਜਿਹੜੀਆਂ ਗੱਲਾਂ ਨੇ ਇਹ ਬੜੀਆਂ ਔਖੀਆਂ ਨੇ। ਇੱਕ ਪਾਸੇ ਸਟੇਟ ਬੈਂਕ ਆਫ ਪਾਕਿਸਤਾਨ ਦੇ ਜਿਹੜੇ ਅੰਕੜੇ ਆਏ ਆ, ਉਹਦੇ ਮੁਤਾਬਕ ਜਿਹੜੇ ਆ ਮਹੀਨੇ ਦੀ 4 ਤਰੀਕ ਨੂੰ ਇਹ ਅੰਕੜੇ ਜਿਹੜੇ ਆਏ ਆ ਕਿ ਪਾਕਿਸਤਾਨ ਦਾ ਜਿਹੜਾ ਵਿਦੇਸ਼ੀ ਮੁਦਰਾ ਭੰਡਾਰ ਹੈ, ਉਹ ਸਿਰਫ 15.75 ਬਿਲੀਅਨ ਡਾਲਰ ਹੀ ਹੈ। ਇਹਦਾ ਮਤਲਬ ਕਿ ਬੰਗਲਾਦੇਸ਼ ਦੀ ਮੰਗ ਨੂੰ ਜੇ ਉਹ ਪੂਰਾ ਕਰਨ, ਮਤਲਬ 4.5 ਬਿਲੀਅਨ ਡਾਲਰ ਦੇਣ, ਤੇ ਮਤਲਬ 1/4 ਤੇ ਉਹਨਾਂ ਨੂੰ ਦੇਣਾ ਪੈਣਾ, ਇਸੇ ਵੇਲੇ ਖਰਚ ਕਰਨਾ ਪੈਣਾ ਆ। ਤੋ ਇਸ ਕਰਕੇ ਸਰਕਾਰ ਪਾਕਿਸਤਾਨ ਦੀ ਇਹੋ ਜਿਹੀ ਤੇ ਗੱਲ ਕਰਨ ਨੂੰ ਤਿਆਰ ਨਹੀਂ ਗੀ। ਇੱਕ ਪ੍ਰੋਗਰਾਮ ਆਉਂਦਾ ਸਮਾਂ ਟੀਵੀ ਦੇ ਉੱਤੇ, ਨਜਮ ਸੇਠੀ ਹੋਰੀਂ ਨੇ, ਕਾਫੀ ਪ੍ਰਸਿੱਧ ਹੈ ਉੱਥੋਂ ਦੇ ਟਿੱਪਣੀਕਾਰ ਜਾਂ ਰਾਜਨੀਤਿਕ ਮਾਹਰ, ਉਹਨਾਂ ਨੇ ਆਪਣੇ ਪ੍ਰੋਗਰਾਮ 'ਚ ਕਿਹਾ ਕਿ ਪਹਿਲੀ ਵਾਰ ਮਸਲਾ ਨਹੀਂ ਉੱਠਿਆ, ਇਹ 1971 ਤੋਂ ਹੀ ਇਹ ਮਸਲਾ ਪਾਕਿਸਤਾਨ ਦਾ ਪਿੱਛਾ ਕਰਦਾ ਆਇਆ ਕਿ ਮਾਫੀ ਮੰਗੀ ਜਾਵੇ, ਅਤੇ ਮੁਆਵਜ਼ੇ ਦਾ ਸਵਾਲ ਵੀ ਕਹਿੰਦੇ ਵੀ ਜਨਰਲ ਪਰਵੇਜ਼ ਮੁਸ਼ੱਰਫ ਸਾਹਮਣੇ ਵੀ ਆਇਆ ਸੀਗਾ। ਤੇ ਪਰ ਪਾਕਿਸਤਾਨ ਵੱਲੋਂ ਮਾਫੀ ਮੰਗਣ ਦਾ ਮਤਲਬ ਹੋਊਗਾ ਕਿ ਜਿਹੜੀ ਫੌਜ ਆ ਉਹ ਉਸ ਸਮੇਂ ਜਿਹੜਾ ਉਹਨੇ ਤਸ਼ੱਦਦ ਕੀਤਾ, ਜਿਹੜੇ ਉੱਥੇ ਬਲਾਤਕਾਰ ਕੀਤੇ, ਉਹਨਾਂ ਨੂੰ ਮੰਨ ਲੈਣਾ ਹੋਊਗਾ ਵੀ ਉਹਨਾਂ ਨੂੰ ਸਵੀਕਾਰ ਕਰ ਲਏਗੀ ਜੇ ਮਤਲਬ ਮੰਨ ਲੈਂਦੇ ਆ ਤਾਂ ਇਹਦਾ ਮਤਲਬ ਵੀ ਉਹਨਾਂ ਵਾਕਿਆ ਉੱਥੇ ਸਾਰਾ ਕੁਝ ਕੀਤਾ ਸੀ। ਤੇ ਕਿਸੇ ਪਾਕਿਸਤਾਨੀ ਜਰਨੈਲ ਵਾਸਤੇ ਤੇ ਬਿਲਕੁਲ ਹੀ ਔਖਾ ਕੰਮ ਆ ਵੀ ਇਦਾਂ ਮੰਨ ਲਵੇ। ਸੋ ਦੂਜਾ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੀ ਪਹਿਲਾਂ ਹੀ ਡਾਵਾਂਡੋਲ ਹੋਈ ਅਰਥ ਵਿਵਸਥਾ, ਸਾਡੇ ਕੋਲ ਅੱਗੇ ਪੈਸੇ ਹੈ ਨਹੀਂ, ਤੇ ਇਹੋ ਜਿਹੇ ਹਾਲਾਤਾਂ 'ਚ ਮੁਆਵਜ਼ੇ ਵਾਲੀ ਮੰਗ ਵੀ ਪੂਰੀ ਨਹੀਂ ਕੀਤੀ ਜਾ ਸਕਦੀ। ਸੋ ਪਾਕਿਸਤਾਨ ਵਿੱਚ ਹੁਣ ਉਹਨਾਂ ਤੀਜੀ ਗੱਲ ਇਹ ਕਹੀ ਕਿ ਕੋਈ ਵੀ ਇਹੋ ਜਿਹੀ ਧਿਰ ਨਹੀਂ ਆ ਜਿਹੜੀ ਇਸਲਾਮ ਨੂੰ ਲੈ ਕੇ ਪੋਲਿਟਿਕਸ ਕਰ ਰਹੀ ਹੋਵੇ। ਜੇ ਹੈਗੀ ਆ ਤਾਂ ਬਹੁਤ ਕਮਜ਼ੋਰ ਆ। ਜਿੰਨੀਆਂ ਵੀ ਹੁਣ ਰਾਜਨੀਤਿਕ ਪਾਰਟੀਆਂ ਨੇ, ਭਾਵੇਂ ਮੁਸਲਿਮ ਲੀਗ ਨੂਨ ਆ, ਚਾਹੇ PTI ਆ, ਚਾਹੇ ਉਹ ਜਿਹੜੀ ਆ ਪੀਪਲਜ਼ ਪਾਰਟੀ ਆ, ਇਹ ਇਸਲਾਮ ਦਾ ਨਾਂ ਤੇ ਵਰਤਦੀਆਂ ਨੇ, ਪਰ ਇਹ ਬੇਸਿਕਲੀ ਇਸਲਾਮੀ ਪਾਰਟੀਆਂ ਹੈਗੀਆਂ ਹੀ ਨਹੀਂ ਗੀਆਂ। ਇਸ ਕਰਕੇ ਜਿਹੜੇ ਹੁਣ ਉੱਥੇ ਉਭਾਰ ਆ ਰਿਹਾ ਵਾ ਬੰਗਲਾਦੇਸ਼ 'ਚ ਕੱਟੜਪਣ ਦਾ, ਇਸਲਾਮੀ ਦਾ, ਉਹਨੂੰ ਕੈਸ਼ ਤੇ ਕਰਵਾ ਸਕਦੇ ਆ। ਭਾਰਤ ਵਿਰੋਧੀ ਜਿਹੜੀ ਜੋ ਕੁਝ ਹੋ ਰਿਹਾ ਉਹਨੂੰ ਵੀ ਕੈਸ਼ ਕਰਾ ਸਕਦੇ ਆ, ਪਰ ਉਹ ਆਪ ਕੋਈ ਵੀ ਐਫਰਟ ਕਰਨ ਨੂੰ ਤਿਆਰ ਨਹੀਂ, ਨਾ ਮਾਫੀ ਮੰਗਣ ਨੂੰ ਤਿਆਰ ਆ ਤੇ ਨਾ ਹੀ ਉਹ ਕੋਈ ਉਹਨਾਂ ਦਾ ਬਣਦਾ ਪੈਸਾ ਦੇਣ ਨੂੰ ਤਿਆਰ ਆ। ਹੁਣ ਇਹ ਭਵਿੱਖ ਵਿੱਚ ਪਿਆ ਕਿ ਬੰਗਲਾਦੇਸ਼ ਕਿੰਨਾ ਕੁ ਪਾਕਿਸਤਾਨ ਵੱਲੋਂ ਅੱਗੇ ਵੱਧਦਾ।
ਅਮਰੀਕੀ ਵਿਦੇਸ਼ ਵਿਭਾਗ ਨੇ ਆਪਣੇ ਨਾਗਰਿਕਾਂ ਦੇ ਲਈ ਇੱਕ ਨਵੀਂ ਯਾਤਰਾ ਐਡਵਾਈਜ਼ਰੀ ਜਾਰੀ ਕੀਤੀ ਹੈ ਜੀ।
ਉਹਨਾਂ ਨੇ ਅੱਗੇ ਵੀ ਕੀਤੀ ਹੋਈ ਹੈ ਜੀ, ਪਰ ਹੁਣ ਉਹਨਾਂ ਨੇ ਫੇਰ ਉਹਨੂੰ ਅੱਗੇ ਵਧਾਇਆ। ਉਹਨਾਂ ਨੇ ਕਿਹਾ ਕਿ ਜਿਹੜਾ ਬੰਗਲਾਦੇਸ਼ ਆ ਉਹ ਖਤਰਨਾਕ ਦੇਸ਼ਾਂ ਦੀ ਸ਼੍ਰੇਣੀ 'ਚ ਆ ਤੇ ਉਹਨਾਂ ਨੇ ਕਿਹਾ ਕਿ ਭਾਵੇਂ ਉੱਥੇ ਹੁਣ ਇੰਨਾ ਉਹ ਕਤਲੋਗਾਰਤ ਤੇ ਨਹੀਂ ਹੋ ਰਹੀ, ਪਰ ਉੱਥੇ ਖਤਰਾ ਇਸ ਗੱਲ ਦਾ ਬਣਿਆ ਆ ਕਿਉਂਕਿ ਉੱਥੇ ਜਿਹੜੇ ਆ ਅਜੇ ਤੱਕ ਐਜੀਟੇਸ਼ਨ ਤੇ ਹੜਤਾਲਾਂ ਲਗਾਤਾਰ ਹੋ ਰਹੀਆਂ ਨੇ ਤੇ ਇਹ ਕਿਸੇ ਵੇਲੇ ਵੀ ਜਿਹੜੀਆਂ ਇਹ ਘਟਨਾਵਾਂ ਨੇ, ਇਹ ਦੰਗਿਆਂ ਦਾ ਰੂਪ ਲੈ ਸਕਦੀਆਂ। ਸੋ ਉਹਨਾਂ ਨੇ ਆਪਣੇ ਸ਼ਹਿਰੀਆਂ ਨੂੰ ਕਿਹਾ ਵਾ ਕਿ ਤੁਸੀਂ ਬੜੇ ਸਾਵਧਾਨੀ ਨਾਲ ਉੱਥੇ ਰਹਿਣਾ, ਅੱਵਲ ਤੇ ਉੱਥੇ ਜਾਓ ਨਾ। ਵਿਦੇਸ਼ ਵਿਭਾਗ ਨੇ ਚੇਤਾਵਨੀ ਦਿੱਤੀ ਆ ਕਿ ਇਹ ਜਿਹੜੀਆਂ ਸ਼ਾਂਤੀਪੂਰਵਕ ਘਟਨਾਵਾਂ ਦਿਖ ਰਹੀਆਂ ਨੇ, ਪਰ ਇਹ ਕਦੇ ਵੀ ਹਿੰਸਾ 'ਚ ਬਦਲ ਸਕਦੀਆਂ। ਤੇ ਅਮਰੀਕੀ ਨਾਗਰਿਕ ਜਿਹੜੇ ਆ, ਉਹਨਾਂ ਨੂੰ ਕਿਹਾ ਆ ਕਿ ਤੁਸੀਂ ਕਿਸੇ ਵੱਡੇ ਰਾਜਨੀਤਿਕ ਸਮਾਗਮ ਜਾਂ ਵੱਡੇ ਇਕੱਠ 'ਚ ਬਿਲਕੁਲ ਨਹੀਂ ਜਾਣਾ ਤੇ ਬੜੀ ਸਾਵਧਾਨੀ ਨਾਲ ਜੇ ਜਾਣਾ ਵੀ ਤਾਂ ਸਫ਼ਰ ਕਰਨਾ, ਅਦਰਵਾਈਜ਼ ਉੱਥੇ ਜਾਓ ਹੀ ਨਾ।
Punjab ਵਿੱਚ ਅੱਜ ਅੱਧਾ ਦਰਜਨ ਦੇ ਕਰੀਬ ਜ਼ਿਲ੍ਹਿਆਂ ਦੇ ਵਿੱਚ 1000 ਏਕੜ ਦੇ ਕਰੀਬ ਰਕਬੇ ਦੇ ਵਿੱਚ ਵਾਢੀ ਲਈ ਤਿਆਰ ਖੜ੍ਹੀ ਕਣਕ ਅੱਗ ਲੱਗਣ ਕਾਰਨ ਸੜ ਕੇ ਸੁਆਹ ਹੋ ਗਈ।
ਹਰਿੰਦਰ, ਹਰ ਸਾਲ ਹੀ ਹੁੰਦਾ ਵਾ। ਇੱਕ ਤੇ ਇਹ ਇਹਨਾਂ ਦਿਨਾਂ 'ਚ ਗਰਮੀ ਦਾ ਬੜਾ ਪ੍ਰਕੋਪ ਹੁੰਦਾ ਤੇ ਦੂਜੀ ਗੱਲ ਇਹ ਆ ਕਿ ਸਾਡੇ ਉੱਥੇ ਟਰਾਂਸਫਾਰਮਰ ਜਿਹੜੇ ਆਇਲ ਵਾਲੇ ਆ, ਉਹ ਕਈ ਵਾਰ ਖੇਤਾਂ ਦੇ ਵਿਚਕਾਰ ਹੁੰਦੇ ਆ ਤੇ ਖੜੀ ਫਸਲ ਜਿਹੜੀ ਆ, ਬੜਾ ਕਿਹਾ ਜਾਂਦਾ ਸਾਵਧਾਨੀ ਵਰਤਣ ਨੂੰ ਕਿ ਜੇ ਜਿੱਥੇ ਵੀ ਕਿਸੇ ਖੇਤ ਦੇ ਵਿੱਚ ਟਰਾਂਸਫਾਰਮਰ ਆ, ਅੱਵਲ ਤੇ ਚਾਹੀਦਾ ਸਰਕਾਰਾਂ ਨੂੰ ਇਹ ਕਿ ਟਰਾਂਸਫਾਰਮਰ ਖੇਤ 'ਚ ਲੱਗਣ ਹੀ ਨਾ, ਇੱਕ ਕਿਸੇ ਕਿਨਾਰੇ ਤੇ ਲੱਗਣੇ ਚਾਹੀਦੇ ਆ। ਤੇ ਜੇ ਕਿਤੇ ਹੈਗੇ ਵੀ ਆ ਤੇ ਉਹਦੇ 'ਚ 5-7 ਮਰਲੇ ਖਰਾਬ ਹੀ ਹੋ ਜਾਣਗੇ ਨਾ, ਉਹ ਹਰੀ ਕਣਕ ਨੂੰ ਹੀ ਵੱਢ ਲਓ, ਉਹਦੇ ਪੱਠੇ ਪੁੱਠੇ ਬਣਾ ਲਓ ਜਾਂ ਕਰ ਲਓ, ਪਰ ਉਹਨੂੰ ਟਰਾਂਸਫਾਰਮਰ ਦੇ ਨੇੜੇ ਤੇੜੇ ਜਿਹੜੀ ਆ ਕਿਤੇ ਕਿਸੇ ਵੇਲੇ ਵੀ ਕੋਈ ਚਿੰਗਾਰੀ ਡਿੱਗ ਸਕਦੀ ਆ। ਸੋ ਇਹ ਘਟਨਾਵਾਂ ਲਗਾਤਾਰ ਹਰ ਸਾਲ ਹੀ ਆਉਂਦੀਆਂ ਤੇ ਇਹ ਹੁਣ ਜਿਹੜੀ ਘਟਨਾਵਾਂ ਹੋਈ ਆ, ਇਹਦੇ 1000 ਏਕੜ ਇੱਕੋ ਦਿਨ 'ਚ ਕਣਕ ਸੜ ਗਈ ਆ। ਤੇ ਵੈਸੇ ਫਾਇਰ ਬ੍ਰਿਗੇਡ ਪਿੰਡਾਂ 'ਚ ਹੁੰਦਾ ਕਿੱਥੇ ਆ, ਸ਼ਹਿਰੋਂ ਜਿੰਨੇ ਚਿਰ ਨੂੰ ਫਾਇਰ ਬ੍ਰਿਗੇਡ ਜਾਂਦਾ ਕਰਨਾ, ਓਨੇ ਚਿਰ ਨੂੰ ਨੁਕਸਾਨ ਕਾਫੀ ਹੋ ਚੁੱਕਾ ਹੁੰਦਾ। ਕਿਸਾਨ ਵਿਚਾਰੇ ਆਪ ਵੀ ਨੱਠ ਭੱਜ ਕਰਦੇ ਆ, ਪਰ ਇਹ ਕਾਰਨ ਇਹਦਾ ਸ਼ਾਰਟ ਸਰਕਟ ਹੀ ਦੱਸਿਆ ਜਾ ਰਿਹਾ। ਤੇ ਦੂਜੇ ਪਾਸੇ ਬੇਮੌਸਮਾ ਮੀਂਹ ਤੇ ਅਗਜ਼ਨੀ ਦੀਆਂ ਘਟਨਾਵਾਂ ਕਰਕੇ ਕਿਸਾਨਾਂ ਨੂੰ ਦੂਹਰੀ ਮਾਰ ਦਾ ਸਾਹਮਣਾ ਪੈ ਰਿਹਾ। ਤੇ ਜਾਣਕਾਰੀ ਅਨੁਸਾਰ Punjab ਦੇ ਫਿਰੋਜ਼ਪੁਰ, ਮਾਨਸਾ, ਬਠਿੰਡਾ, ਮੋਗਾ ਤੇ ਕੁਝ ਹੋਰ ਇਲਾਕਿਆਂ 'ਚ ਅਗਜ਼ਨੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਸਭ ਤੋਂ ਵੱਧ ਘਟਨਾਵਾਂ ਫਿਰੋਜ਼ਪੁਰ ਤੇ ਜੀਰਾ ਦੇ ਨਜ਼ਦੀਕੀ ਪਿੰਡਾਂ 'ਚ ਹੋਈਆਂ ਤੇ ਮੋਗਾ ਦੇ ਪਿੰਡ ਵੈਰੋਕੇ ਵਿੱਚ ਵੀ ਇਹ ਘਟਨਾ ਹੋਈ ਆ।
ਹਾਂਜੀ, ਬਿਲਕੁਲ। ਅਗਲੀ ਖਬਰ ਜਿਹੜੀ ਹੈ, ਪਾਕਿਸਤਾਨ ਜਥਾ ਗਿਆ ਸੀਗਾ, ਉਹ ਵਾਪਸ ਕਹਿੰਦੇ ਪਰਤ ਆਇਆ ਵਾ 5800 ਸ਼ਰਧਾਲੂਆਂ ਦਾ।
ਔਰ ਉਹ ਐਰਕੀ ਬਹੁਤ ਜ਼ਿਆਦਾ ਗਿਣਤੀ 'ਚ ਲੋਕ ਗਏ ਸੀਗੇ ਤੇ ਕਿਹਾ ਕਿ ਪ੍ਰਬੰਧ ਜਿਹੜੇ ਆ ਖਾਸ ਕਰਕੇ ਪਾਕਿਸਤਾਨ ਵਾਲੇ ਪਾਸੇ ਉਹ ਬਹੁਤ ਛੋਟੇ ਸੀਗੇ ਤੇ ਲੋਕਾਂ ਨੂੰ ਉੱਥੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇੱਕ ਤੇ ਬਾਰਡਰ ਤੇ ਹੀ ਜਦੋਂ ਵਾਪਸ ਆਏ ਆ ਤੇ ਉੱਥੇ ਵੀ ਇੰਨੇ ਬੰਦਿਆਂ ਨੂੰ ਟੈਕਲ ਕਰਨਾ ਉਹਨਾਂ ਵਾਸਤੇ ਔਖਾ ਸੀ ਤੇ ਕਈ ਘੰਟੇ ਲੱਗ ਗਏ ਉਹਨਾਂ ਨੂੰ ਤੇ ਲੋਕੀ ਲੰਮੀਆਂ ਕਤਾਰਾਂ 'ਚ ਲੰਬਾ ਸਮਾਂ ਖੜੇ ਰਹੇ। ਮੈਂ ਤੇ ਵੇਖਿਆ ਸੀ ਉੱਥੇ 100-150 ਬੰਦਾ ਰੋਜ਼ ਜਾਂਦਾ, ਉਹਨਾਂ ਵਾਸਤੇ ਵੀ ਉਹਨਾਂ ਕੋਲ ਪੂਰੇ ਬੰਦੇ ਨਹੀਂ ਹੁੰਦੇ ਤੇ ਪਾਕਿਸਤਾਨ ਵਾਲੇ ਪਾਸੇ ਸਿਰਫ ਦੋ ਜਣੇ ਬੈਠੇ ਹੁੰਦੇ, ਇੱਕ ਔਰਤ ਹੈ ਤੇ ਇੱਕ ਬੰਦਾ, ਜਿਹੜੇ ਉਹ ਸਾਰਿਆਂ ਨੂੰ ਟੈਕਲ ਕਰਦੇ ਆ। ਤੇ 5800 ਬੰਦੇ ਜੇ ਗਏ ਆ, ਇੱਕੋ ਟਾਈਮ ਲੰਘਣੇ ਆ, ਤੇ ਉਹਨਾਂ ਲਈ ਉਹਨਾਂ ਨੂੰ ਵਿਸ਼ੇਸ਼ ਪ੍ਰਬੰਧ ਕਰਨੇ ਚਾਹੀਦੇ ਸੀਗੇ। ਦੂਜੀ ਗੱਲ ਹੈ ਵੀ ਗਰਮੀ ਬੜੀ ਪੈ ਰਹੀ ਇਹਨਾਂ ਦਿਨਾਂ 'ਚ ਤੇ ਕਈਆਂ ਲੋਕਾਂ ਦੀ ਸਿਹਤ ਵਿਗੜ ਗਈ। ਬਜ਼ੁਰਗ ਲੋਕ ਜਾਂਦੇ ਆ ਗੁਰਦੁਆਰਿਆਂ ਦੀ ਯਾਤਰਾ ਕਰਨ ਤੇ ਉਹਨਾਂ ਨੂੰ ਫਿਰ ਅਟਾਰੀ ਸਰਹੱਦ ਤੇ ਵੀ ਮੈਡੀਕਲ ਸਹਾਇਤਾ ਦੇਣੀ ਪਈ ਆ। ਤੇ ਪਾਕਿਸਤਾਨ ਵਿੱਚ ਕਹਿੰਦੇ ਆ ਕਿ ਹਾਲਾਂ ਜਥਾ ਵੱਡਾ ਹੋਣ ਕਰਕੇ ਉਹਨੂੰ ਦੋ ਹਿੱਸਿਆਂ 'ਚ ਵੰਡਤਾ ਹੈ, ਅੱਧਿਆਂ ਨੂੰ ਠਹਿਰਾਇਆ ਸੀਗਾ ਪੰਜਾ ਸਾਹਿਬ ਤੇ ਅੱਧਿਆਂ ਨੂੰ ਨਨਕਾਣਾ ਸਾਹਿਬ, ਪਰ ਇਹਦੇ ਬਾਵਜੂਦ ਵੀ ਉੱਥੇ ਅਕਮੋਡੇਸ਼ਨ ਵੀ ਘਟ ਗਈ ਤੇ ਹੋਰ ਪ੍ਰਬੰਧ ਵੀ ਜਿਹੜੇ ਉਹਨਾਂ ਦੀ ਕਾਫੀ ਘਾਟ ਜਿਹੜੀ ਸੀਗੀ ਉਹ ਉੱਥੇ ਮਹਿਸੂਸ ਹੋਈ ਆ। ਤੇ ਜਿਹੜਾ ਲੀਡਰ ਸੀਗੇ ਸ਼੍ਰੋਮਣੀ ਕਮੇਟੀ ਦੇ ਮੀਤ ਸਕੱਤਰ, ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਕਾਫ ਬੋਰਡ ਦੇ ਅਧਿਕਾਰੀਆਂ ਵੱਲੋਂ ਆਪਣੇ ਤੌਰ ਤੇ ਵਿਚਾਰਿਆਂ ਪ੍ਰਬੰਧ ਤੇ ਪੂਰਾ ਜ਼ੋਰ ਲਾਇਆ ਹੋਇਆ ਸੀ, ਪਰ ਜਥਾ ਵੱਡਾ ਸੀ ਤੇ ਕਈ ਥਾਵਾਂ ਤੇ ਪ੍ਰਬੰਧਾਂ ਦੀ ਉਹਨਾਂ ਨੂੰ ਕਮੀ ਮਹਿਸੂਸ ਜਿਹੜੀ ਆ ਉਹ ਹੁੰਦੀ ਰਹੀ ਆ।
ਜੀ ਬਿਲਕੁਲ। ਸੋ ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਸਾਨੂੰ ਫੀਡਬੈਕ ਦਿੰਦੇ ਰਹਿਣਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਫਿਰ ਹਾਜ਼ਰ ਹੋਵਾਂਗੇ। ਅੱਜ ਦੇ ਲਈ ਇੰਨਾ ਹੀ। ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।